ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੁਲਾਬ ਜਾਮੁਨ ਬਣਾਵਾਂਗੇ, ਕਿਉਂਕਿ ਗੁਲਾਬ ਜਾਮੁਨ ਦੇ ਉੱਪਰ ਦੋ ਤਿੰਨ ਵਾਰੀ ਕਮੈਂਟ ਵੀ ਕੀਤਾ ਗਿਆ ਸੀਗਾ। ਤੇ ਗੁਲਾਬ ਜਾਮੁਨ ਬਣਾਉਣੇ ਜਿਹੜੇ ਆ ਬਹੁਤ ਹੀ ਸੌਖੇ ਆ, ਕੋਈ ਜ਼ਿਆਦਾ ਔਖੇ ਨਹੀਂ ਹੈਗੇ। ਮੈਂ ਵੀ ਜਦੋਂ ਹੁਣ ਪਹਿਲੀ ਪਹਿਲੀ ਵਾਰ ਬਣਾਏ ਸੀਗੇ ਤੇ ਥੋੜ੍ਹੀ ਨਰਵਸ ਸੀਗੀ ਕਿ ਪਤਾ ਨਹੀਂ ਕਿਵੇਂ ਦੇ ਬਣਨਗੇ। ਜਿਹੜੇ ਪਹਿਲਾਂ ਮੈਂ ਗੁਲਾਬ ਜਾਮੁਨ ਗੌਰਵ ਦੀ ਵੀਡੀਓ ਨਾਲ ਬਣਾ ਕੇ ਉੱਥੇ ਮਠੋਲੇ ਪਾਏ ਸੀਗੇ, ਉਹ ਹੈਗੇ ਸੀਗੇ ਮਿਲਕ ਪਾਊਡਰ ਤੇ ਆਪਣੀ ਸੂਜੀ ਰਵਾ, ਉਹਦੇ ਬਣਾਏ ਸੀ, ਉਹ ਤੇ ਬਹੁਤ ਹੀ ਸਵਾਦ ਸੀਗੇ। ਇਹ ਵਾਲੇ ਜਿਹੜੇ ਗੁਲਾਬ ਜਾਮੁਨ ਆ, ਇਹ ਹੈਗੇ ਆ ਖੋਏ ਦੇ ਤੇ ਪਨੀਰ ਦੇ, ਤੇ ਨਾਲ ਇੱਕ ਦੋ ਚਮਚ ਜਿਹੜਾ ਇਹਦੇ ਵਿੱਚ ਆਪਾਂ ਮਿਕਸ ਕਰਨਾ ਆ ਮੈਦੇ ਦਾ। ਮੈਦੇ ਦੀ ਜਗ੍ਹਾ ਤੁਸੀਂ ਆਪਣੇ ਵਿੱਚ ਪਾ ਸਕਦੇ ਆ ਕੋਕੋਨਟ ਦਾ ਜਿਹੜਾ ਬੁਰਾਦਾ, ਉਹ ਵੀ ਪਾ ਸਕਦੇ ਆ, ਤੇ ਜਾਂ ਫਿਰ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਵੀ ਪਾ ਸਕਦੇ ਆ, ਆਪੋ ਆਪਣੀ ਪਸੰਦ ਆ। ਲੇਕਿਨ ਬਣਦੇ ਬਹੁਤ ਜ਼ਿਆਦਾ ਸਵਾਦ ਆ। ਜ਼ਿਆਦਾਤਰ ਜਿਹੜੇ ਹਲਵਾਈ ਲੋਕ ਬਣਾਉਂਦੇ ਆ, ਉਹ ਐਵੇਂ ਹੀ ਖੋਏ ਦੇ ਤੇ ਪਨੀਰ ਦੇ ਬੇਕਿੰਗ ਪਾਊਡਰ ਵਗੈਰਾ ਵਿੱਚ ਪਾਉਂਦੇ ਆ, ਤੇ ਇਹਨਾਂ ਦਾ ਜਿਹੜਾ ਸਵਾਦ ਆ ਇਹ ਅਲੱਗ ਆ। ਸੇਮ ਉਹੀ ਮਿਲਦਾ ਹੈ ਜਿਹੜਾ ਸਾਨੂੰ ਮਾਰਕੀਟ ਵਿੱਚੋਂ ਮਿਲਦਾ ਆ। ਤੇ ਆਪਾਂ ਇਹ ਕੋਸ਼ਿਸ਼ ਕੀਤੀ ਆ ਕਿ ਜਿਹੜੇ ਖੋਏ ਤੋਂ ਤੇ ਪਨੀਰ ਤੋਂ, ਇਹਨਾਂ ਤੋਂ ਆਪਾਂ ਜਿਹੜੇ ਆ ਗੁਲਾਬ ਜਾਮੁਨ ਹੁਣ ਅੱਜ ਦੀ ਵੀਡੀਓ ਵਿੱਚ ਤਿਆਰ ਕਰਕੇ ਦਿਖਾਉਂਦੇ ਆ। ਗੁਲਾਬ ਜਾਮੁਨ ਬਣਾਉਣ ਵਾਸਤੇ ਸਾਡੇ ਕੋਲ ਆ ਇੱਕ ਕੌਲੀ ਭਰ ਕੇ ਖੰਡ ਦੀ, ਦੋ ਵਿੱਚ ਮੈਂ ਇਹਦੇ ਹਰੀਆਂ ਇਲਾਇਚੀਆਂ ਪਾ ਦਿੱਤੀਆਂ ਸੀਗੀਆਂ। ਇਹਦਾ ਸਵਾਦ ਜਿਹੜਾ ਵਾ ਚੀਨੀ ਦਾ, ਜਿਹੜੀ ਚਾਸ਼ਣੀ ਬਣਨੀ ਆ, ਕਾਫੀ ਵਧੀਆ ਫਲੇਵਰ ਆਉਂਦਾ ਵਾ। ਇਹਦੇ ਵਿੱਚ ਆਪਾਂ ਕੇਵੜਾ ਐਸੈਂਸ ਵੀ ਡਾਲ ਸਕਦੇ ਆ ਆਪਣੀ ਮਰਜ਼ੀ ਦੇ ਮੁਤਾਬਿਕ। ਅੱਧਾ ਲੀਟਰ ਦੇ ਕਰੀਬ ਇਹਦੇ ਵਿੱਚ ਪਾਣੀ ਪਾ ਲਿਆ ਹੈ ਤੇ ਜਿਹੜੀ ਚਾਸ਼ਨੀ ਆ ਉਹ ਆਪਾਂ ਨਾਲ ਦੀ ਨਾਲ ਹੁਣ ਤਿਆਰ ਕਰੀ ਜਾਂਦੇ ਆ। ਪਨੀਰ ਜਿਹੜਾ ਇਹ ਵੀ ਘਰ ਦਾ ਬਣਿਆ ਹੋਇਆ ਵਾ, ਤੇ ਜਿਹੜਾ ਖੋਆ ਵਾ ਇਹ ਵੀ ਮੈਂ ਘਰੇ ਬਣਾ ਕੇ ਤਿਆਰ ਕੀਤਾ ਸੀਗਾ। ਦੋਵੇਂ ਚੀਜ਼ਾਂ ਜਿਹੜੀਆਂ ਆਪਾਂ ਬਰਾਬਰ ਵੀ ਲੈ ਸਕਦੇ ਹਾਂ, ਜੇ ਆਪਾਂ ਕੋਲ ਖੋਆ ਘੱਟ ਆ ਤੇ ਪਨੀਰ ਥੋੜ੍ਹਾ ਵੱਧ ਵੀ ਚੱਲ ਸਕਦਾ ਆ, ਤੇ ਖੋਆ ਜਿਹੜਾ ਵਾ ਉਹਦਾ ਅੱਧ ਦਾ ਪੈ ਸਕਦਾ ਇਹਦੇ ਵਿੱਚ। ਕੌਲੀ ਜਿਹੜੀ ਆ ਤੋਂ ਥੋੜ੍ਹਾ ਘੱਟ ਜਿਹੜਾ ਪਨੀਰ ਆ, ਤੇ ਲਗਭਗ ਬਰਾਬਰ ਦਾ ਹੀ ਇਹਦੇ ਵਿੱਚ ਹੁਣ ਜਿਹੜਾ ਵਾ ਖੋਆ ਬਣਾ ਕੇ ਅਸੀਂ ਰੱਖਿਆ ਹੋਇਆ ਵਾ। ਤੇ ਜਿਹੜਾ ਮੈਦਾ ਆ ਉਹ ਆਪਾਂ ਇੱਕ ਅੱਧਾ ਚਮਚ ਇਹਦੇ ਵਿੱਚ ਵਰਤਾਂਗੇ। ਇਹ ਵਾਲਾ ਪਨੀਰ ਤਾਜ਼ਾ ਆ, ਤਾਂ ਕਰਕੇ ਇਹਦੇ ਵਿੱਚ ਮੈਦੇ ਦੀ ਜ਼ਰੂਰਤ ਪੈ ਰਹੀ ਆ। ਜੇਕਰ 2-4 ਘੰਟੇ ਪਹਿਲਾਂ ਦਾ ਪਨੀਰ ਬਣਿਆ ਹੋਵੇ, ਪਾਣੀ ਚੰਗੀ ਤਰ੍ਹਾਂ ਨਿਚੋੜਿਆ ਹੋਵੇ, ਫਿਰ ਮੈਦੇ ਦੀ ਜ਼ਰੂਰਤ ਬਿਲਕੁਲ ਨਹੀਂ ਪੈਂਦੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਮਸਲ ਮਸਲ ਕੇ ਬਿਲਕੁਲ ਜਿਹੜਾ ਮੁਲਾਇਮ ਕਰ ਲੈਣਾ ਵਾ।
ਮੈਦਾ ਪਾਉਣ ਦੀ ਜ਼ਰੂਰਤ ਤਾਂ ਨਹੀਂ ਪੈਂਦੀ, ਪਰ ਸਾਡੇ ਵਾਲਾ ਜਿਹੜਾ ਪਨੀਰ ਆ ਤਾਜ਼ਾ ਆ, ਨਰਮ ਵਾ, ਤਾਂ ਕਰਕੇ ਇਹਦੇ ਵਿੱਚ ਮੈਦਾ ਪਾਇਆ ਸੀ। ਨਰਮ ਹੋਣ ਦਾ ਕਰਕੇ ਹੀ ਥਾਲੀ ਨਾਲ ਚਿਪਕ ਰਿਹਾ ਆ, ਪਰ ਘਬਰਾਉਣ ਦੀ ਲੋੜ ਨਹੀਂ, ਬਹੁਤ ਵਧੀਆ ਗੁਲਾਬ ਜਾਮੁਨ ਤਿਆਰ ਹੋਣਗੇ। ਬਸ ਖੋਏ ਤੇ ਆਪਣੇ ਪਨੀਰ ਨੂੰ ਚੰਗੀ ਤਰ੍ਹਾਂ ਰੀਝ ਦੇ ਨਾਲ ਮਲਣਾ ਆ। ਜਦੋਂ ਵੀ ਆਪਾਂ ਇਹਦੇ ਛੋਟੇ ਛੋਟੀਆਂ ਗੋਲੀਆਂ ਬਣਾਉਣੀਆਂ, ਉਹਨਾਂ ਵਿੱਚ ਕਰੈਕਸ ਨਹੀਂ ਆਉਣੇ ਚਾਹੀਦੇ। ਫਿਰ ਇਹ ਆਪਾਂ ਦੀ ਪਛਾਣ ਹੋ ਜਾਂਦੀ ਹੈ ਕਿ ਪੂਰੀ ਤਰ੍ਹਾਂ ਇਹ ਮਲਿਆ ਗਿਆ ਤੇ ਤਿਆਰ ਆ ਹੁਣ। ਇਸ ਤਰ੍ਹਾਂ ਪੂਰੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਲ ਲੈਣਾ ਆ। ਮਲ ਕੇ ਫਿਰ ਨਿੱਕੀਆਂ ਨਿੱਕੀਆਂ ਗੋਲੀਆਂ ਦੇ ਹਿਸਾਬ ਨਾਲ ਆਪਾਂ ਤਿਆਰ ਕਰ ਲੈਣਾ ਬਣਾ ਕੇ। ਸਾਈਜ਼ ਆਪਣੇ ਆਪ ਜਿਹੜਾ ਫੁੱਲ ਜਾਂਦਾ ਆ। ਛੋਟੀ ਛੋਟੀਆਂ ਗੋਲੀਆਂ ਬਣਾ ਕੇ ਆਪਾਂ ਤਿਆਰ ਕਰ ਲੈਣੀਆਂ ਇਹਦੀਆਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਫੂਡ ਕਲਰ ਪਾਵਾਂਗੇ। ਚਾਸ਼ਨੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਬਸ ਇੰਨੀ ਕੁ ਜ਼ਰੂਰਤ ਹੈ ਕਿ ਦੋਵਾਂ ਉਂਗਲੀਆਂ ਦੇ ਵਿੱਚ ਜਿਹੜੀ ਆ ਚਿਪਚਿਪੀ ਜਿਹੀ ਮਹਿਸੂਸ ਹੋਣੀ ਚਾਹੀਦੀ ਹੈ, ਜ਼ਿਆਦਾ ਆਪਾਂ ਸੰਘਣੀ ਨਹੀਂ ਕਰਨੀ। ਗੈਸ ਹੁਣ ਬੰਦ ਕਰ ਦਿੰਦੇ ਆ ਤੇ ਨਾਲ ਦੀ ਨਾਲ ਆਪਾਂ ਹੁਣ ਜਿਹੜੇ ਆਪਣੇ ਗੁਲਾਬ ਜਾਮੁਨ ਇਹਨਾਂ ਨੂੰ ਫਰਾਈ ਕਰਦੇ ਆ। ਤੇਲ ਆਪਣਾ ਜ਼ਿਆਦਾ ਗਰਮ ਹੋ ਗਿਆ ਸੀ, ਇਸ ਕਰਕੇ ਮੈਂ ਬੰਦ ਕਰਤਾ ਸੀਗਾ ਗੈਸ। ਹੁਣ ਜਿਹੜਾ ਇਹਦਾ ਸੇਕ ਆ ਬਿਲਕੁਲ ਮੀਡੀਅਮ ਆ ਤੇ ਮੀਡੀਅਮ ਦੇ ਉੱਪਰ ਹੀ ਆਪਾਂ ਇਹਨਾਂ ਨੂੰ ਫਰਾਈ ਕਰਨਾ ਆ। ਬਿਲਕੁਲ ਮੀਡੀਅਮ ਸੇਕ ਦੇ ਉੱਪਰ ਆਪਾਂ ਇਹਨਾਂ ਨੂੰ ਤਲਣਾ ਆ। ਵੈਸੇ ਤਾਂ ਆਪਣਾ ਜਿਹੜਾ ਖੋਆ ਵਾ ਉਹ ਵੀ ਬਿਲਕੁਲ ਤਿਆਰ ਸੀਗਾ, ਜਦੋਂ ਆਪਾਂ ਬਣਾਇਆ ਪੱਕਿਆ ਹੋਇਆ ਸੀਗਾ ਤੇ ਪਨੀਰ ਵੀ ਲਗਭਗ ਪੱਕਿਆ ਸੀਗਾ। ਇਹਨਾਂ ਨੂੰ ਆਪਾਂ ਬਿਲਕੁਲ ਘੱਟ ਗੈਸ ਦੇ ਉੱਪਰ ਗੋਲਡਨ ਕਲਰ ਜਿਹਾ ਦਵਾਉਣਾ ਆ। ਇਹਨਾਂ ਦਾ ਜਿਹੜਾ ਸਾਈਜ਼ ਆ ਪਹਿਲਾਂ ਨਾਲੋਂ ਦੁੱਗਣਾ ਹੋ ਚੁੱਕਿਆ ਆ। ਕੜਛੀ ਜਿਹੜੀ ਆ ਉਹ ਆਪਾਂ ਆਰਾਮ ਦੇ ਨਾਲ ਇਹਦੇ ਵਿੱਚ ਚਲਾਉਣੀ ਆ, ਜਿਹੜੇ ਕਿ ਟੁੱਟ ਨਾ ਜਾਣ। ਹੌਲੀ ਹੌਲੀ ਇਹਨਾਂ ਦੀ ਜਿਹੜੀਆਂ ਸਾਈਡਾਂ ਵਾ ਆਪਾਂ ਚੇਂਜ ਕਰਨੀਆਂ ਵਾ।
ਗੁਲਾਬ ਜਾਮੁਨ ਜਿਹੜੇ ਆ ਬਹੁਤ ਹੀ ਜ਼ਿਆਦਾ ਨਰਮ ਹੁੰਦੇ ਆ, ਜਦੋਂ ਆਪਾਂ ਬਿਲਕੁਲ ਇਸ ਤਰ੍ਹਾਂ ਖੋਏ ਤੇ ਪਨੀਰ ਦੇ ਵਿੱਚ ਬਣਾਉਂਦੇ ਆ ਨਾ, ਕਿਉਂਕਿ ਪੂਰੀ ਤਰ੍ਹਾਂ ਪਿਓਰ ਆ। ਗੁਲਾਬ ਜਾਮੁਨ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਦਾ ਸਾਈਜ਼ ਜਿਹੜਾ ਆ ਪਹਿਲਾਂ ਨਾਲੋਂ ਦੁੱਗਣਾ ਹੋ ਚੁੱਕਿਆ ਆ ਤੇ ਕਲਰ ਵੀ ਬਹੁਤ ਵਧੀਆ ਆਇਆ। ਹੁਣ ਆਪਾਂ ਇਹਨਾਂ ਨੂੰ ਇੱਕ ਡੂੰਘੇ ਦੇ ਵਿੱਚ ਕੱਢ ਲੈਂਦੇ ਆ। ਦੂਜਾ ਬੈਚ ਵੀ ਆਪਾਂ ਪਾ ਕੇ ਫਿਰ ਆਪਾਂ ਚਾਸ਼ਨੀ ਵਿੱਚ ਪਾ ਲੈਂਦੇ ਹਾਂ। ਦੋਵੇਂ ਚੀਜ਼ਾਂ ਬੜੀਆਂ ਸੌਫਟ ਹੁੰਦੀਆਂ ਵਾ, ਇਸ ਕਰਕੇ ਆਪਾਂ ਬਿਲਕੁਲ ਹੀ ਇਹਨੂੰ ਘੱਟ ਸੇਕ ਤੇ ਜਿਹੜਾ ਪਕਾਉਣਾ ਆ, ਨਹੀਂ ਤੇ ਜੇ ਆਪਾਂ ਸੇਕ ਵੱਧ ਕਰਾਂਗੇ ਤੇ ਉਸੇ ਵੇਲੇ ਇਹਦੀਆਂ ਪਰਤਾਂ ਜਿਹੜੀਆਂ ਵਾ ਸੜਨੀਆਂ ਸ਼ੁਰੂ ਹੋ ਜਾਂਦੀਆਂ ਆ। ਇੰਨਾ ਕੁ ਸੇਕ ਜਿਹੜਾ ਇਹਦੇ ਲਈ ਬਹੁਤ ਵਧੀਆ ਵਾ। ਥੋੜ੍ਹੇ ਜਿਹੇ ਪੱਕਦੇ ਆ, ਫਿਰ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਹਿਲਾ ਲਵਾਂਗੇ। ਗੁਲਾਬ ਜਾਮੁਨ ਇਸ ਕਲਰ ਦੇ ਵਿੱਚ ਆਪਾਂ ਜੇ ਬਣਾਉਣੇ ਆ, ਵੈਸੇ ਇਦਾਂ ਦੇ ਵੀ ਬਣ ਕੇ ਤਿਆਰ ਹੀ ਹੋ ਜਾਂਦੇ ਆ, ਪਰ ਸਾਡੀ ਆਪਣੀ ਪਸੰਦ ਆ ਕਿ ਆਪਾਂ ਇਹਨਾਂ ਨੂੰ ਡਾਰਕ ਕਲਰ ਦੇਣਾ ਆ। ਜੇ ਤੁਸੀਂ ਇਸ ਕਲਰ ਦੇ ਬਣਾਉਣੇ ਆ ਤਾਂ ਵੀ ਇਹਨਾਂ ਨੂੰ ਕੱਢ ਸਕਦੇ, ਕਿਉਂਕਿ ਇਹ ਬਿਲਕੁਲ ਤਿਆਰ ਹੀ ਆ। ਚਾਸ਼ਨੀ ਜਿਹੜੀ ਆ ਆਪਾਂ ਹੁਣ ਇਹਨਾਂ ਦੇ ਵਿੱਚ ਪਾ ਦੇਣੀ ਆ। ਚਾਸ਼ਨੀ 'ਚ ਪੂਰੀ ਤਰ੍ਹਾਂ ਡੁੱਬੇ ਰਹਿਣਗੇ ਤੇ ਇਹਨਾਂ ਦਾ ਜਿਹੜਾ ਸਾਈਜ਼ ਆ ਪਹਿਲਾਂ ਨਾਲੋਂ ਵੀ ਜਿਹੜਾ ਹੋਰ ਵੱਧ ਜਾਣਾ ਆ। ਬਣਨ 'ਚ ਬੜੇ ਸੌਫਟ ਆ। ਗੁਲਾਬ ਜਾਮੁਨ ਵਾਸਤੇ ਕਾਫੀ ਕਮੈਂਟ ਆਏ ਸੀਗੇ ਤੇ ਇਹ ਵਾਲੇ ਜਿਹੜੇ ਆਪਾਂ ਹੁਣ ਗੁਲਾਬ ਜਾਮੁਨ ਬਣਾ ਕੇ ਤਿਆਰ ਕਰ ਲਏ ਆ। ਹੈ ਤੇ ਬਹੁਤ ਹੀ ਸੌਖੇ ਆ ਬਣਾਉਣੇ, ਕੋਈ ਜ਼ਿਆਦਾ ਔਖੇ ਨਹੀਂ ਹੈਗੇ। ਨਾਲੇ ਆਪਾਂ ਜਦੋਂ ਘਰ ਵਿੱਚ ਬਣਾਉਂਦੇ ਆ, ਇਹਨਾਂ ਦਾ ਸਵਾਦ ਜਿਹੜਾ ਵਾ ਬਹੁਤ ਵਧੀਆ ਆਉਂਦਾ ਵਾ, ਕਿਉਂਕਿ ਚੀਜ਼ਾਂ ਜਿਹੜੀਆਂ ਸਾਰੀਆਂ ਹੀ ਇਹਦੇ ਵਿੱਚ ਜਿਹੜੀਆਂ ਹੁੰਦੀਆਂ ਆ ਓਰੀਜਨਲ ਹੁੰਦੀਆਂ ਵਾ, ਕੋਈ ਵੀ ਮਿਲਾਵਟ ਨਹੀਂ ਹੁੰਦੀ। ਤੇ ਬਾਕੀ ਇਹਨਾਂ ਨੂੰ ਆਪਾਂ ਹੁਣ 1-2 ਘੰਟੇ ਵਾਸਤੇ ਇੱਦਾਂ ਹੀ ਵਿੱਚ ਚਾਸ਼ਨੀ ਦੇ ਰੱਖਾਂਗੇ, ਕਿਉਂਕਿ ਇਹਨਾਂ ਦਾ ਜਿਹੜਾ ਸਾਈਜ਼ ਆ ਪਹਿਲਾਂ ਨਾਲੋਂ ਹੋਰ ਵੀ ਵਧੇਰੇ ਜਿਹੜਾ ਆ ਉਹ ਵੱਧ ਜਾਣਾ ਆ। ਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਠੰਡੇ ਕਰਕੇ ਫਿਰ ਸਰਵ ਕਰਾਂਗੇ। ਤੇ ਮੈਨੂੰ ਵੀ ਵੀਡੀਓ ਬਣਾਉਣ ਵਿੱਚ ਬਹੁਤ ਵਧੀਆ ਲੱਗਦਾ ਹੈ ਜਦੋਂ ਇੱਦਾਂ ਆਪਾਂ ਕੋਈ ਚੀਜ਼ ਸਿੱਖਦੇ ਹਾਂ ਬਣਾਉਣੀ। ਤੇ ਤੁਸੀਂ ਵੀ ਜਿਨ੍ਹਾਂ ਨੇ ਪਹਿਲੀ ਵਾਰ ਬਣਾਉਣੇ ਆ, ਮੇਰੇ ਵਾਂਗ ਮਤਲਬ ਟਰਾਈ ਕਰ ਸਕਦੇ ਹੋ। ਮੈਨੂੰ ਵੀ ਕੋਈ ਜ਼ਿਆਦਾ ਇਹਦੇ ਬਾਰੇ ਨੌਲੇਜ ਤਾਂ ਨਹੀਂ ਸੀਗੀ, ਪਰ ਜਦੋਂ ਹੁਣ ਬਣਾਏ ਆ ਤੇ ਬੜੀ ਮਨ ਨੂੰ ਖੁਸ਼ੀ ਹੋਣ ਡਈ ਆ ਕਿ ਬਹੁਤ ਹੀ ਵਧੀਆ ਬਣੇ ਨੇ, ਕਿਉਂਕਿ ਆਪਾਂ ਇੱਕ ਪਹਿਲਾਂ ਬਣਾ ਕੇ ਤੇ ਉਹਨੂੰ ਅਮਾਨਤ ਨੂੰ ਖਵਾ ਚੁੱਕੇ ਆ। ਸਵਾਦ ਬਹੁਤ ਹੀ ਵਧੀਆ ਸੀਗਾ। ਤੇ ਤੁਸੀਂ ਵੀ ਆਪਣੇ ਘਰੇ ਐਵੇਂ ਟਰਾਈ ਕਰ ਸਕਦੇ ਹੋ।
ਇਸ ਤਰ੍ਹਾਂ ਇਹ ਪੂਰੀ ਤਰ੍ਹਾਂ ਚਾਣੀ ਵਿੱਚ ਡੁੱਬੇ ਰਹਿਣਗੇ ਤਾਂ ਸਾਰਾ ਰਸ ਜਿਹੜਾ ਇਹਨਾਂ ਦੇ ਅੰਦਰ ਭਰ ਜਾਣਾ ਆ। 2-4 ਘੰਟਿਆਂ ਦੀ ਗੱਲ ਆ ਤੇ ਪੂਰੀ ਤਰ੍ਹਾਂ ਨਰਮ ਹੋ ਜਾਂਦੇ ਆ। ਤੇ ਇੰਤਜ਼ਾਰ ਨਹੀਂ ਹੋਣ ਡਿਆ ਅਮਾਨਤ ਕੋਲੋਂ, ਪਹਿਲਾਂ ਵੀ ਇੱਕ ਛੋਟਾ ਜਿਹਾ ਖਾ ਚੁੱਕੀ ਸੀ ਗਰਮ ਗਰਮ। ਹੁਣ ਆਪਾਂ ਇਹਨਾਂ ਨੂੰ ਰਹਿਣ ਤੇ ਪੂਰੀ ਰਾਤ ਇੱਦਾਂ ਹੀ ਵਿੱਚ ਦੇਣਾ ਆ, ਕਿਉਂਕਿ ਠੰਡੇ ਹੋ ਜਾਣਗੇ। ਵੈਸੇ 2 ਘੰਟੇ ਰਹਿ ਜਾਣ ਤੇ ਵਧੀਆ ਆ। ਆਪਾਂ ਗਰਮ ਗਰਮ ਹੁਣ ਅਮਾਨਤ ਨੂੰ ਇੱਕ ਸਰਵ ਕਰ ਦਿੱਤਾ ਤੇ ਇਹਨੇ ਲੈਣਾ ਖਾ। ਬਾਕੀ ਦੇ ਜਿਹੜੇ ਢੱਕ ਕੇ ਰੱਖ ਦਿੰਨੇ ਆ ਤੇ ਸਵੇਰੇ ਫਿਰ ਚਾਹ ਦੇ ਨਾਲ ਘਰਦਿਆਂ ਨੂੰ ਖਵਾਏ ਜਾਣਗੇ। ਜਦੋਂ ਗੁਲਾਬ ਜਾਮੁਨ ਆਪਾਂ ਇਸ ਤਰ੍ਹਾਂ ਕੱਟਦੇ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਨਰਮ ਬਣਿਆ ਸੀਗਾ। ਵੀਡੀਓ ਆਪਾਂ ਰਾਤ ਸ਼ੂਟ ਕੀਤੀ ਸੀ ਤੇ ਇਹ ਵੀ ਰਾਤ ਸਾਰੀ ਚਾਸ਼ਨੀ ਵਿੱਚ ਡੁੱਬੇ ਰਹੇ ਆ। ਹੁਣ ਹੋ ਚੁੱਕੇ ਆ ਠੰਡੇ, ਸਵੇਰ ਹੋ ਗਈ ਆ ਤੇ ਹੁਣ ਆਪਾਂ ਸਾਰਿਆਂ ਨੂੰ ਸਰਵ ਕਰ ਦਿੰਨੇ ਆ ਤੇ ਬਹੁਤ ਹੀ ਲਾਜਵਾਬ ਬਣੇ ਨੇ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।